ਪੰਜਾਬ ਦੇ ਵਿੱਚ ਆਏ ਦਿਨ ਹੀ ਸੜਕੀ ਹਾਦਸੇ ਵਾਪਰ ਰਹੇ ਨੇ। ਇੱਕ ਹੋਰ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ, ਜਿਸ ਦੇ ਪਲਾਂ ਦੇ ਵਿੱਚ ਹੀ ਇੱਕ ਨੌਜਵਾਨ ਦੀ ਜਾਨ ਲੈ ਲਈ। ਦਰਅਸਲ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਚੰਡੀਗੜ੍ਹ ਮਨਾਲੀ ਕੌਮੀ ਮਾਰਗ ਤੇ ਰੋਪੜ ਤੋਂ, ਜਿੱਥੇ ਗੁਰਦੁਆਰਾ ਭੱਠਾ ਸਾਹਿਬ ਦੇ ਨਜ਼ਦੀਕ ਪੁਲ ਦੇ ਰੁਕੇ ਹੋਏ ਨਿਰਮਾਣ ਦੇ ਕਾਰਨ ਕਾਰ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਦੇ ਚਲਦਿਆਂ ਕਾਰ ਚਾਲਕ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋਈ ਹੈ, ਜਦਕਿ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਤੋਂ ਕਾਰ ਦੇ ਵਿੱਚ ਸਵਾਰ ਹੋ ਕੇ ਇਹ ਲੋਕ ਮਨਾਲੀ ਦੇ ਲਈ ਨਿਕਲੇ ਸੀ, ਜੋ ਰਾਹ ਦੇ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਚੁੱਕੇ ਨੇ। ਪੁਲ ਦੇ ਨਿਰਮਾਣ ਦੇ ਲਈ ਪੱਟੀ ਹੋਈ ਸੜਕ ਦਾ ਪਤਾ ਨਹੀਂ ਲੱਗਿਆ ਤਾਂ ਕਾਰ ਦਾ ਸੰਤੁਲਨ ਵਿਗੜ ਜਾਂਦਾ ਤੇ ਕਾਰ ਬੈਰੀਗੇਟਾਂ ਵਿੱਚੋਂ ਲੰਘਦੀ ਹੋਈ ਪੱਟੀ ਹੋਈ ਸੜਕ ਵੱਲ ਚਲੇ ਜਾਂਦੀ ਹੈ ਤੇ ਹਾਦਸਾ ਹੋ ਜਾਂਦਾ ਹੈ ਤੇ ਇਸੇ ਦੌਰਾਨ ਕਾਰ ਚਾਲਕ ਦੀ ਮੌਤ ਹੋ ਚੁੱਕੀ ਹੈ, ਜੋ ਲੁਧਿਆਣਾ ਦਾ ਰਹਿਣ ਵਾਲਾ ਸੀ, ਤੇ ਦੂਜਾ ਵਿਅਕਤੀ ਗੰਭੀਰ ਜ਼ਖਮੀ ਹੈ। ਰਾਹਗੀਰਾਂ ਦਾ ਕਹਿਣਾ ਹੈ ਕਿ ਪੁਲ ਦਾ ਨਿਰਮਾਣ ਰੁਕੇ ਹੋਣ ਕਾਰਨ ਪਹਿਲਾਂ ਵੀ ਇਸ ਜਗ੍ਹਾ ਦੇ ਉੱਤੇ ਕਈ ਹਾਦਸੇ ਵਾਪਰ ਚੁੱਕੇ ਨੇ ਤੇ ਕਈਆਂ ਲੋਕਾਂ ਦੀ ਕੀਮਤੀ ਜਾਨ ਜਾ ਚੁੱਕੀ ਹੈ। ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਇੱਕ ਵਾਰ ਭਿਆਨਕ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ।
ਵਾਰਦਾਤ ਹੋਈ ਹੈ?
ਮੇਰਾ ਨਾਮ ਅਸ਼ਵਨੀ ਹੈ ਜੀ।
ਅੱਛਾ ਜੀ, ਅ ਕਿ ਕਿੱਥੇ ਦੇ ਰਹਿਣ ਵਾਲੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਥਾ?
ਇਹ ਜ- ਲੁਧਿਆਣੇ ਤੋਂ ਰਹਿਣ ਵਾਲੇ ਤੇ ਜੀ, ਚੰਡੀਗੜ੍ਹ ਰਹਿੰਦੇ ਤੇ।
ਅੱਛਾ ਅੱਛਾ ਜੀ।
ਮਤਲਬ ਉਹ ਗੱਡੀ ਉੱਥੋਂ ਸਪੀਡ 'ਚ ਆਈ ਹੈ ਜੀ, ਉਹ ਸਪੀਡ 'ਚੋਂ ਆ ਕੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਧੁੰਦ ਦੇ ਵਿੱਚ। ਇਹ ਸਾਰਾ ਮਤਲਬ ਮੂਹਰੇ ਜਿਹੜੇ ਬੈਰੀਗੇਟ ਲਾਏ ਵੇ ਆ, ਇਹਦੇ ਇਹਦੀ ਵਜ੍ਹਾ ਨਾਲ, ਰੋਡ ਦੀ ਵਜ੍ਹਾ ਨਾਲ ਸਾਡਾ ਨੁਕਸਾਨ ਹੋਇਆ।
ਅੱਛਾ ਜੀ। ਕੋਈ ਨ- ਜਾਨ ਵੀ ਗਈ ਹੈ ਉਹਦੇ 'ਚ?
ਜਾਨ ਇੱਕ ਮੁੰਡੇ ਦੀ ਗਈ ਹੈ ਜਿਹੜੇ ਚਲਾ ਰਿਹਾ ਤਾ ਗੱਡੀ।
ਕਿੱਥੇ ਚੱਲੇ ਸੀਗੇ ਇਹ?
ਇਹ ਪਤਾ ਨਹੀਂ ਮਨਾਲੀ ਮਨੂਲੀ ਚੱਲੇ ਹੋਣੇ ਘੁੰਮਣ ਘਾਮਣ, ਘੁੰਮਣ ਜਾ ਰਹੇ ਤੇ ਮਨਾਲੀ।
ਅੱਛਾ
ਮਤਲਬ ਗੱਡੀ ਉੱਧਰੋਂ ਆਈ ਸਪੀਡ ਦੇ ਵਿੱਚ, ਮਤਲਬ ਉਹਦੇ ਵਿੱਚ ਗਿਰ ਗਈ ਖੱਡੇ 'ਚ।
ਜੀ।
ਕਸੂਰ ਰੋਡ ਵਾਲਿਆਂ ਦਾ ਹੈ। ਪਹਿਲਾਂ ਵੀ ਹਾਦਸੇ ਹੋਲੇ ਦੋ ਤਿੰਨ ਵਾਰ, ਪਹਿਲਾਂ ਵੀ ਮੁੰਡਾ ਮਰ ਲਿਆ ਇੱਕ ਉਰੇ। ਜੇ ਉਹਨਾਂ ਉਹਨਾਂ ਨੇ ਜੇ ਉਹ ਦੇਖੂਗੇ ਆ ਕੇ ਰੋਡ ਦਾ ਇਹ ਖੱਡਾ ਬੰਦ ਹੁੰਦਾ, ਮੁੰਡੇ ਦੀ ਜਾਨ ਬਚ ਜਾਣੀ ਸੀ।
ਤੁਹਾਡੇ ਕੋਈ ਰਿਸ਼ਤੇਦਾਰ ਸੀ ਇਹ?
ਨਹੀਂ, ਆਪਣੇ ਰਿਸ਼ਤੇ ਨਾਲ ਆਪਾਂ ਤਾਂ ਇੱਦੀ ਲੋਕਲ ਹੀ ਰੋਪੜ ਦੇ, ਆਪਾਂ ਨੇ ਤਾਂ ਉਹਨਾਂ ਨੂੰ ਕੱਢਿਆ ਬਾਹਰ।
ਠੀਕ, ਮੌਕੇ 'ਤੇ ਸੀਗੇ ਰਾਹਗੀਰ।
ਹਾਂਜੀ ਹਾਂਜੀ।
ਪਿੰਡ ਮੰਗਰੋੜ ਹੈ ਜੀ ਆਪਣਾ। ਸਵੇਰੇ ਸਵਾ ਛੇ ਕੁ ਵਜੇ ਇਹ ਵਾਰਦਾਤ ਹੋਈ ਅਤੇ ਮੂਹਰੇ ਇੱਕ ਟਿੱਪਰ ਜਾ ਰਿਹਾ ਸੀ ਅਤੇ ਇਹ ਆ ਰਹੇ ਸੀ। ਇਹ ਇਹਨਾਂ ਨੂੰ ਮਤਲਬ ਸੜਕ ਦਾ ਇੰਨਾ ਨੌਲੇਜ ਨਹੀਂ ਸੀ ਹੈਗੀ, ਇਹ ਅਣਜਾਣ ਹੋਣ ਕਰਕੇ ਇਹ ਬੈਰੀਕੇਡ ਦੇ ਕਾਰਨ ਮਤਲਬ ਇਹਨਾਂ ਦਾ ਨੁਕਸਾਨ ਹੋ ਗਿਆ ਇੰਨਾ। ਮਤਲਬ ਗੱਡੀ ਥੋੜ੍ਹੀ ਜਿਹੀ ਤੇਜ਼ ਸੀਗੀ, ਬੈਰੀਕੇਡ ਮੂਹਰੇ ਲੱਗਿਆ ਵਾ ਨਹੀਂ ਸੀਗਾ, ਓਪਨ ਸੀ। ਉਹ ਟਿੱਪਰ ਵਾਲੇ ਨੂੰ ਪਤਾ ਸੀਗਾ ਰੋਡ ਦਾ, ਉਹ ਕੱਟ ਮਾਰ ਕੇ ਨਾਲ ਨੂੰ ਮੁੜ ਗਿਆ ਅਤੇ ਗੱਡੀ ਸਿੱਧੀ ਆ ਕੇ ਖੱਡੇ ਦੇ ਵਿੱਚ ਗਿਰ ਗਈ।
ਅੱਛਾ ਜੀ।
ਹਾਂਜੀ।
ਕੋਈ ਜਾਨੀ ਨੁਕਸਾਨ?
ਇਹਦੇ 'ਚ ਡਰਾਈਵਰ ਦੀ ਜਾਨ ਚਲੀ ਗਈ ਮੁੰਡੇ ਦੀ, ਪੱਚੀ ਸਾਲਾਂ ਨੌਜਵਾਨ ਦੀ।
ਬਾਕੀ ਸਿਵਲ ਹਸਪੀਟਲ ਆ ਰੋਪੜ?
ਹਾਂਜੀ।
ਬਾਕੀ ਦੇ ਕਿੱਥੇ ਆ? ਹਸਪੀਟਲ ਆ ਰੋਪੜ?
ਹਾਂਜੀ, ਬਾਕੀ ਹਸਪੀਟਲ ਸੀਗਾ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਦੱਸੇ ਜਾਂਦੇ ਆ?
ਇਹ ਲੁਧਿਆਣੇ ਤੋਂ ਹੈ ਜੀ।